ਲੈ ਵੀ ਦੋਸਤੋ, ਆ ਪਹੁੰਚੇ ਆਪਾਂ ਦੁਬਾਰੇ ਫੇਰ ਬਾਈ ਕਾਲੇ ਖਾਂ ਕੋਲੇ ਹਨਾ, ਪਿੰਡ ਕਾਲੇ ਕਹਿੰਦੇ ਵਿੱਚ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਪਹਿਲਾਂ ਵੀ ਆਪਾਂ ਕਈ ਪੋਸਟਾਂ ਪਾਈਆਂ ਨੇ ਬਾਈ ਦੀਆਂ, ਤੇ ਸੋ ਤੁਹਾਡਾ ਬਹੁਤ ਵਧੀਆ ਹੰਗਾਰਾ ਮਿਲਿਆ, ਸੋਹਣਾ ਪਿਆਰ ਮਿਲਿਆ ਉਹਦੇ ਵਿੱਚ ਹਨਾ। ਸੋ ਅੱਜ ਫੇਰ ਬਾਈ ਨੇ ਆਪਾਂ ਨੂੰ ਦੁਬਾਰੇ ਬੁਲਾਇਆ। ਦੁਕਾਨ ਤੁਹਾਨੂੰ ਇੱਕ ਵਾਰੀ ਸਾਰੀ ਹਨਾ ਝਲਕ ਮਰਵਾ ਦਿੰਦੇ ਆ। ਸਟਾਕ ਕੱਪੜੇ ਦਾ ਨਵਾਂ ਆ ਚੁੱਕਿਆ ਹੈਗਾ, ਸਰਦੀਆਂ ਦਾ ਚੱਲ ਪਿਆ ਜੀ ਮੌਸਮ। ਹਰ ਇੱਕ ਪ੍ਰਕਾਰ ਦਾ ਕੱਪੜਾ ਜਿਹੜਾ ਹੈਗਾ ਗਾ ਬਾਈ ਕਾਲੇ ਖਾਂ ਕੋਲੋਂ, ਅ, ਜਿਹੜਾ ਵੱਡੀ ਮਾਤਾ ਰਾਣੀ ਕੋਲੇ ਇਹ ਦੁਕਾਨ ਹੈਗੀ। ਪਹਿਲਾਂ ਵੀ ਆਪਾਂ ਕਈ ਪੋਸਟਾਂ ਪਾਈਆਂ ਨੇਗੀਆਂ, ਸੋ ਵਧੀਆ ਤੁਹਾਡਾ ਪਿਆਰ ਮਿਲਿਆਗਾ। ਸੋ ਅੱਜ ਫੇਰ ਆਪਾਂ ਬਾਈ ਕੋਲੇ ਪਹੁੰਚ ਚੁੱਕੇ ਹਾਂ। ਜਿਵੇਂ ਸਰਦੀਆਂ ਦੇ ਕੱਪੜੇ ਸਾਰੇ ਆ ਚੁੱਕੇ ਨੇ, ਬਾਈ ਨਾਲ ਕਰਾਂਗੇ ਗੱਲਬਾਤ। ਹੋਰ ਬਾਈ ਜੀ, ਕੀ ਗੱਲ ਆ, ਠੀਕ ਠਾਕ ਹੋ?
ਹਾਂਜੀ ਬਾਈ, ਠੀਕ ਠਾਕ ਜੀ। ਉਹਨਾਂ ਚੈਨਲ, ਤੁਹਾਡਾ ਚੈਨਲ ਦੇਖ ਰਹੇ ਸਾਰੇ ਵੀਰ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ।
ਸੋ ਅੱਜ ਫਿਰ ਆਪਾਂ ਕੀ ਕੀ ਦਰਸ਼ਕਾਂ ਵਾਸਤੇ ਲੈ ਕੇ ਆਏ ਆ, ਜਿਹੜੇ ਆਪਣੇ ਦੁਕਾਨ ਤੇ ਆਉਂਦੇ ਨੇ ਜਾਂ ਨਵੇਂ ਆਉਣਗੇ ਹਨਾ, ਉਹਨਾਂ ਵਾਸਤੇ? ਜਿਵੇਂ ਹੁਣ ਸਰਦੀਆਂ ਦਾ ਮੌਸਮ ਚੱਲ ਪਿਆ ਹਨਾ, ਤੇ ਕੀ ਕੀ ਲੈ ਕੇ ਆਏ ਹੋ ਨਾਲ? ਮੈਂ ਜਿਵੇਂ ਹੁਣ ਦਿਖਾ ਸ- ਸਕਦਾ ਗਾ, ਇੱਥੇ ਬੱਚਿਆਂ ਦੇ ਵੀ ਸੂਟ ਗਰਮ ਵਗੈਰਾ, ਹੋਰ ਪਜਾਮੀਆਂ, ਅ, ਜਰਾਬਾਂ ਵਗੈਰਾ ਹਨਾ, ਛੋਟੇ ਬੱਚਿਆਂ ਵਾਸਤੇ ਵੀ ਕੱਪੜੇ ਆਏ ਪਏ ਨੇ। ਲੈ ਫਿਰ ਦਿਖਾਓ ਅੱਜ ਆਪਾਂ ਨੂੰ ਕੀ ਕੀ ਆਪਾਂ ਅ, ਲੈ ਕੇ ਆਏ ਨਵਾਂ।
ਹਾਂਜੀ, ਪਹਿਲਾਂ ਤਾਂ ਜੀ ਆਪਣਾ ਇਕੱਲਾ ਲੇਡੀਜ਼ ਸੂਟਾਂ ਦੇ ਕੰਮ ਸੀ ਜੀ।
ਠੀਕ ਹੈ।
ਹੁਣ ਆਪਾਂ ਨਾਲ ਤਾਂ ਬੱਚਿਆਂ ਦੇ ਕੱਪੜੇ ਵੀ ਲਿਆ ਜੀ, ਜ਼ੀਰੋ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੱਕ ਦੇ ਕੱਪੜੇ ਆਪਣੇ ਕੋਲੇ ਹਾਜ਼ਰ ਨੇ ਜੀ।
ਜਾਣੀ ਕਿ- ਰੈਡੀਮੇਡ ਵੀ ਨਾਲ starting ਕਰ ਲਿਆ ਨਾ।
ਹਾਂ, readymade
ਅ, ਜਿਹੜਾ ਰੈਡੀਮੇਡ ਦੀ ਆਪਾਂ ਗੱਲ ਕਰੀਏ, ਸਾਰਾ ਬੱਚਿਆਂ ਬੱਚਿਆਂ ਵਾਲਾ ਕਿ ਜਾਂ ਵੱਡੇ ਵੀ ਹੈ?
ਨਹੀਂ, ਬੱਚਿਆਂ ਵਾਲਾ ਹੀ ਹੈ ਜੀ ਇਹ।
ਫਿਲਹਾਲ ਬੱਚਿਆਂ ਬੱਚਿਆਂ ਵਾਲਾ ਜੀ। ਤੇ ਨਾਲ ਦੀ ਨਾਲ ਆਪਾਂ ਦਿਖਾਈ ਚੱਲੀਏ ਜੀ ਹਨਾ।
ਹਾਂਜੀ, ਜਿਵੇਂ ਆ ਬੱਚਿਆਂ ਦੇ ਗਰਮ ਇਨਰ ਆ ਗਈ, ਹੁਣ ਸਰਦੀ ਹੈ ਜੀ ਅੱਗੇ।
ਠੀਕ ਹੈ ਜੀ।
ਪਜਾਮੀਆਂ ਆ ਗਈਆਂ ਜੀ, ਛੋਟੇ ਵੱਡੇ ਸਾਰੇ ਸਾਈਜ਼ ਆ।
ਹੂੰ।
ਇਹ ਸੈੱਟ ਆ ਗਈ ਛੋਟੇ ਬੱਚਿਆਂ ਦੇ ਜੀ, ਕੈਪ ਵਾਲੇ।
ਹੂੰ
ਇਹ ਆਪਣੀਆਂ ਜਰਾਬਾਂ ਆ ਗਈਆਂ ਜੀ ਬੱਚਿਆਂ ਦੀਆਂ। ਇਹ ਛੋਟੀਆਂ ਟੋਪੀਆਂ ਆ ਗਈਆਂ ਜੀ।
ਠੀਕ ਹੈ ਜੀ। ਹੂੰ।
ਤੇ ਇਹ ਲੇਡੀ ਜਰਾਬਾਂ ਵੀ ਆ ਗਈਆਂ ਜੀ। ਇਹ ਸਾਰੀਆਂ ਪਜਾਮੀਆਂ ਨੇ ਬੱਚਿਆਂ ਦੇ ਸਾਰੇ ਸਾਈਜ਼।
ਠੀਕ ਹੈ ਜੀ।
ਹਾਂ, ਜ਼ੀਰੋ ਸਾਈਜ਼ ਤੋਂ ਲੈ ਕੇ ਦਸ ਬਾਰਾਂ ਸਾਲ ਦੇ ਤੱਕ।
ਠੀਕ ਹੈ ਜੀ।
ਹਾਂਜੀ, ਤੇ ਇਹ ਬੱਚਿਆਂ ਦੇ ਬੂਟ ਆ ਗਏ ਜੀ।
ਬੂਟ ਵਗੈਰਾ ਵੀ ਸਾਰੇ। ਹੂੰ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਇਹ ਆ ਗਈਆਂ ਜੀ ਆਪਣੇ ਸਵੈਟਰ ਆ ਗਏ ਜੀ ਬੱਚਿਆਂ ਦੇ।
ਬੱਚਿਆਂ ਦੇ ਸਵਾਟਰ ਵੀ ਆ ਗਏ ਭਾਈ, ਦੇਖ ਸਕਦੇ ਹੋ ਤੁਸੀਂ।
ਬੱਚਿਆਂ ਦੇ ਸਵੈਟਰ, ਹਾਂਜੀ।
ਤੇ ਬਾਕੀ ਫਿਰ ਇਹ ਹੈ ਬਾਈ ਵੀ ਬੱਚਿਆਂ ਦੀ ਕੇਅਰ ਕਰਨੀ ਬਹੁਤ ਜ਼ਰੂਰੀ ਹੈ ਨਾ ਸਰਦੀਆਂ ਦੇ ਵਿੱਚ।
ਹਾਂਜੀ।
ਹੂੰ।
ਤੇ ਬਾਕੀ ਆਪਣੇ ਕੋਲ ਜਿੱਦਾਂ ਇਹ ਕੋਟ ਹੈ ਜੀ ਆ, ਨਵੀਂ ਕੁਆਲਿਟੀ ਦੇ ਸਾਰੇ ਵਧੀਆ, ਤੇ ਆਪਣੇ ਕੋਲ ਮਾਲ ਦੀ ਕੁਆਲਿਟੀ ਵਧੀਆ, ਰੇਟ ਦਾ ਕੰਪਨੀ।
ਇਹ ਕਿੰਨੇ, ਮਤਲਬ ਜੇ ਬੱਚਿਆਂ ਦੀ ਆਪਾਂ ਗੱਲ ਕਰੀਏ ਨਾ, ਜਿਵੇਂ ਤੁਸੀਂ ਆਹ ਸੂਟ ਦਿਖਾਇਆ, ਪਹਿਲਾਂ ਛੋਟੇ ਦਿਖਾਏ ਹੈਗੇ, ਅਹ ਮਤਲਬ ਜ਼ੀਰੋ ਸਾਈਜ਼ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਤੱਕ ਹਰ ਇੱਕ ਪ੍ਰਕਾਰ ਦਾ ਗਰਮ ਕੱਪੜਾ ਤੁਹਾਡੇ ਕੋਲੋਂ ਮਿਲ ਸਕਦਾ।
ਬਾਰਾਂ ਸਾਲ ਦੇ ਬੱਚੇ। ਹਾਂਜੀ। ਹਾਂ ਹਾਂਜੀ, ਇਨਰ, ਜਰਾਬਾਂ, ਦਸਤਾਨੇ, ਟੋਪੀਆਂ ਇਹ ਸਾਰੇ ਆਪਣਾ ਹੁੱਡੀ ਸੈੱਟ ਆ ਗਏ, ਕਾਲਰ ਵਾਲੇ ਸੈੱਟ ਆ ਗਏ, ਸਾਰੇ ਸੈੱਟ ਮਿਲਣਗੇ।
ਅੱਛਾ, ਇੱਕ ਗੱਲ ਤਾਂ ਹੈਗੀ ਹੈ ਬਾਈ ਹਨਾ, ਜਿਵੇਂ ਕੱਪੜਿਆਂ ਦੇ ਨਾਂ ਨੂੰ ਜੇ ਆ ਤੂੰ ਦੱਸੀ ਜਾਣਾ ਹਨਾ, ਦੁਕਾਨ ਕਰਕੇ ਐਕਸਪੀਰੀਅੰਸ ਤਾਂ ਵੱਧ ਗਿਆ ਹਨਾ।
ਹਾਂਜੀ। ਹਾਂ, ਹੌਲੀ ਹੌਲੀ ਫਿਰ ਤੁਹਾਨੂੰ ਪਤਾ
ਸਾਰਾ ਹੌਲੀ ਹੌਲੀ ਪਤਾ ਲ- ਲੱਗੀ ਜਾਂਦਾ ਹਨਾ।
ਹਾਂਜੀ।
ਸੋ ਗੱਲ ਇੱਕ ਇੱਕ ਠੀਕ ਹੈ, ਠੀਕ ਹੈ, ਠੀਕ ਹੈ।
ਕੰਬਲੀਆਂ ਨਹੀਂ ਵੀ ਨਹੀਂ ਜੀ ਬੱਚਿਆਂ
ਲੈ ਵੀ ਆ ਛੋਟੇ ਜਿਹੜੇ ਬੱਚੇ ਨੇ ਹਨਾ, ਉਹਨਾਂ ਨੂੰ ਲਪੇਟਣ ਵਾਸਤੇ ਤੇ ਗਰਮ ਕੰਬਲੀਆਂ ਵਗੈਰਾ ਵੀ ਸਾਰੀਆਂ ਆ ਗਈਆਂ ਨੇ ਬਾਈ ਕੋਲੇ।
ਆ ਬੂਟ ਬਾਟ ਹੈਗੇ ਨੇ ਆਪਣੇ ਸਾਰੇ।
ਤੇ ਬਾਕੀ ਸਿਰੇ ਜਿਹੜਾ ਦੂਸਰਾ ਹਨਾ ਸੂਟ ਵਗੈਰਾ ਗਰਮ ਜਿਹੜੇ ਨੇ ਸਮਾਉਣ ਵਾਲੇ ਨੇ, ਉਹ ਤਾਂ ਹੈਗੇ ਹੀ ਹੈਗੇ ਨੇ ਆਪਣੇ ਕੋਲੇ?
ਹਾਂ, ਲੇਡੀ ਸੂਟ ਸਾਰੇ ਹੈਗੇ ਨੇ, ਸ਼ਾਲ, ਲੋਈਆਂ ਤੇ ਕੰਬਲ ਆਪਣੇ ਦੇਣ ਲੈਣ ਵਾਲੇ ਸਾਰੇ, ਦੂਜੇ ਕੰਬਲ, ਡਬਲ ਬੈੱਡ ਦੇ ਕੰਬਲ ਉਹ ਉੱਪਰ ਪਏ ਨੇ ਮਾਰ ਨੇ ਪੈਕਿੰਗ 'ਚ।
ਪੱਗਾਂ, ਪਰਨੇ, ਸੂਟ। ਠੀਕ ਹੈ। ਹੂੰ ਠੀਕ ਹੈ ਜੀ, ਠੀਕ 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 ਹੈ, ਹਾਂ ਹਾਂ ਹਾਂ।
ਹਾਂਜੀ ਹਾਂਜੀ, ਤੇ ਸਾਰਾ ਕੁਝ ਆਪਣੇ ਹਾਲ।
ਤੇ ਉਹ ਤਾਂ ਸਾਰੇ ਆਪਣੇ ਕੋਲੇ ਹੈਗੇ ਹੀ ਨੇ। ਲੈ ਵੀ ਦੋਸਤੋ, ਬੱਚਿਆਂ ਵਾਲੇ ਵੀ ਅ, ਜਿਹੜੇ ਗਰਮ ਸੂਟ ਨੇ ਹਨਾ, ਬਾਈ ਨੇ ਦੱਸ ਹੀ ਦਿੱਤਾ ਵੀ ਜ਼ੀਰੋ ਸਾਈਜ਼ ਤੋਂ ਲੈ ਕੇ ਬਾਰਾਂ ਸਾਲ ਦੀ ਉਮਰ ਤੱਕ ਸਾਰੇ ਹੀ ਬੱਚਿਆਂ ਦੇ ਅ, ਕੱਪੜੇ ਪਹੁੰਚ ਚੁੱਕੇ ਨੇ ਬਾਈ ਕੋਲੇ।
ਹਾਂਜੀ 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 ਹਾਂਜੀ
ਸੋ ਇੱਕ ਵਾਰੀ ਦੁਕਾਨ ਤੇ ਤੁਸੀਂ ਲਾਜ਼ਮੀ ਆਇਓ, ਮੌਕਾ ਦਿਓ, ਲਾਜ਼ਮੀ ਇੱਥੇ ਆ ਕੇ ਦੇਖਿਓ, ਕੁਆਲਿਟੀ ਦੇਖਿਓ ਕੱਪੜੇ ਦੀ। ਅੱਛਾ ਬਾਈ, ਗੱਲ ਇੱਕ ਹੈਗੀ, ਅ, ਮੈਂ ਹਰ ਇੱਕ ਵੀਰ ਨੂੰ ਕਹਿੰਦਾ ਹੁੰਦਾ ਜਿਹਦੀ ਵੀ ਦੁਕਾਨ ਤੇ ਜਾਂਦਾ ਵੀ ਆਪਣੀ ਵੀਡੀਓ ਜਿਹੜਾ ਕੋਈ ਦੇਖ ਕੇ ਆਉਂਦਾ ਵੀ ਇਹ ਗੱਲ ਨਾ ਹੋਵੇ ਬਾਈ ਵੀ ਤੂੰ ਰੇਟ ਅਗਲੇ ਨੂੰ ਚੱਕ ਦੇ ਕੰਮ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਰੇਟ ਆਪਾਂ ਚੱਕਾਂਗੇ ਕੋਈ ਨਹੀਂ, ਤੇ ਬਾਕੀ ਆਪਣੀ ਕੁਆਲਿਟੀ ਹੈ ਜੀ। ਆਪਣਾ ਉਹ ਸੇਲ ਵਾਲਾ ਕੰਮ ਤਾਂ ਹੈ ਨਹੀਂ ਵੀ ਸੌ ਡੇਢ ਸੌ ਦੀ ਚੀਜ਼, ਆਪਣੀ ਕੁਆਲਿਟੀ ਦੇਖੇ ਅਗਲਾ, ਫੇਰ ਅਗਲਾ ਦੱਸੇ ਵੀ ਰੇਟ 'ਚ ਫਰਕ ਹੈਗਾ ਜਾਂ ਨਹੀਂ ਹੈਗਾ ਜੀ।
ਹੂੰ ਬਿਲਕੁਲ ਬਿਲਕੁਲ। ਹੂੰ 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 ਵੀ ਜਿਵੇਂ ਅਗਲਾ ਕਹਿੰਦਾ ਪੰਜ ਸੌ ਦੀਆਂ ਤਿੰਨ ਔਰ ਇਹ ਮੈਂ ਤੈਨੂੰ ਇੱਕ ਗੱਲ ਦੱਸ ਵੀ ਦਿੰਦਾ, ਮੈਂ ਖੁਦ ਲੈ ਕੇ ਆਇਆ ਸੀਗਾ, ਪਰ ਉਹ ਉਵੇਂ ਹੀ ਪਈਆਂ ਨੇ, ਪਾਉਣ ਦੇ ਕੰਮ ਨਹੀਂ ਆਈਆਂ।
ਹਾਂ, ਉਹ ਕੰਮ ਨਹੀਂ ਆਪਣੇ। ਹਾਂਜੀ ਹਾਂਜੀ ਹਾਂਜੀ, ਉਹ ਉਹੀ ਗੱਲ ਆਦਾ ਜੀ, ਵੀਡੀਓ ਦੇਖ ਕੇ ਹਰ ਕੋਈ ਭੱਜਿਆ ਫਿਰਦਾ ਵੀ ਉਹ ਪੰਜ ਸੌ ਦੇ ਤਿੰਨ ਦੇਈ ਜਾਂਦਾ, ਇਹ ਇਕੱਲੀ ਤਿੰਨ ਸੌ ਹੀ ਦੇਈ ਜਾਂਦਾ।
ਸਹੀ ਗੱਲ ਹੈ ਨਾ? ਹਾਂ,
ਉਹ ਕੱਪੜਾ ਆ ਕੇ ਦੇਖੋ ਜੀ, ਕੱਪੜੇ ਕੁਆਲਿਟੀ ਦਾ ਬਹੁਤ ਫਰਕ ਹੈ ਜੀ ਆਪਣਾ।
ਠੀਕ ਹੈ, ਬਾਕੀ ਰੇਟ ਵੀ ਜਾਇਜ਼ ਹੋਣਗੇ ਜੀ।
ਹਾਂਜੀ
ਬਾਕੀ ਸਿਰੇ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾਗਾ ਹਨਾ ਵੀ ਆਪਣੇ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ, ਜਿਵੇਂ ਸਪਾਲ ਕੋਟਦੁੰਨਾ ਹੋ ਗਿਆ, ਇੱਧਰ ਬਦਰਾ ਭੈਣੀ ਹੋ ਗਿਆ, ਕਾਲੇ ਕੇ ਹੋ ਗਏ, ਇਹ ਸਾਰੇ ਪਿੰਡਾਂ ਦੇ ਵਿੱਚ ਸਭ ਨੂੰ ਪਤਾ ਲੱਗ ਸਕੇ ਨਾ ਵੀ ਕਿਹੜਾ ਕਿਹੜਾ ਮਾਲ ਬਾਈ ਕੋਲੇ ਆ ਗਿਆ।
ਹਾਂਜੀ ਹਾਂਜੀ।
ਜਦੋਂ ਵੀ ਨਵਾਂ ਮਾਲ ਆਉਂਦਾ ਆਪਾਂ ਵੀਡੀਓ ਪਾਉਂਦੇ ਰਹਿੰਦੇ ਹੈਗੇ।
ਹਾਂ, ਸਾਰਾ ਵਿਆਹ ਸ਼ਾਦੀਆਂ ਵਾਲਾ, ਬੱਚੇ ਵਾਲਾ ਵਧੀਆ ਟੌਪ।
ਵਿਆਹਾਂ ਸ਼ਾਦੀਆਂ ਦਾ ਵੀ ਹੁਣ ਸੀਜ਼ਨ ਚੱਲਣਾ ਹੈ ਹਨਾ।
ਹਾਂ, ਬੱਚਿਆਂ ਵਾਲੇ ਸਾਰੇ ਵਧੀਆ ਕੁਆਲਿਟੀ ਦੇ ਸਾਰੇ ਕੱਪੜੇ ਹੈਗੇ ਨੇ।
ਅੱਛਾ, ਇੱਕ ਗੱਲ ਹੋਰ ਬਾਈ, ਜੇ ਕੋਈ ਉੱਥੋਂ ਸਪੈਸ਼ਲ ਕੋਈ ਡਿਮਾਂਡ ਤੇ ਕੋਈ ਮੰਗਵਾਉਣਾ ਚਾਹੁੰਦਾ ਹੋਵੇ, ਜ- ਸੂਟ ਵਗੈਰਾ ਲਿਆ ਦੋਗੇ?
ਹਾਂਜੀ ਹਾਂਜੀ, ਮੰਗਾ ਦਿੰਦੇ।
ਜਾਂ ਕੋਈ ਫੋਟੋ ਵਗੈਰਾ ਤੁਹਾਨੂੰ ਦਿਖਾਉਂਦਾ ਹੈ ਨਾ?
ਹਾਂ ਹਾਂ ਹਾਂਜੀ ਹਾਂਜੀ, ਮੰਗਾ ਦਿੰਦੇ ਹਾਂ।
ਤੇ ਇਸ ਤਰ੍ਹਾਂ ਦਾ ਵੀ ਕੰਮ ਆ ਜੀ। ਬਾਕੀ ਜੇ ਕੋਈ ਕਢਾਈ ਵਗੈਰਾ ਹੋਰ ਕਢਾਉਣਾ ਤੁਸੀਂ, ਚੁੰਨੀਆਂ ਚਾਨੀਆਂ ਦੇ ਨਾ, ਗੋਟਾ ਗਾਟਾ, ਜਿਹੜਾ ਮਰਜ਼ੀ ਕੰਮ, ਉਹ ਸਾਡੇ ਕੋਲੇ ਬੰਦੇ ਅਲੱਗ ਹੈਗੇ ਨੇਗੇ, ਅਸੀਂ ਸਾਰਾ ਕੁਝ ਕਰਵਾ ਦਾਂਗੇ ਨਾਲ ਦੀ ਨਾਲ।
ਸਾਰਾ ਕੁਛ ਅਲੱਗ। ਹਾਂਜੀ।
ਸੋ ਦੁਕਾਨ ਤੁਹਾਨੂੰ ਪਤਾ ਹੀ ਹੈ ਹਨਾ, ਵੱਡੀ ਮਾਤਾ ਰਾਣੀ ਦੇ ਕੋਲੇ, ਜਦੋਂ ਬੱਸ ਸਟੈਂਡ ਤੋਂ ਆਉਂਦੇ ਆ, ਵੱਡੀ ਮਾਤਾ ਰਾਣੀ ਆਉਂਦੀ ਹੈਗੀ, ਉਸ ਦੇ ਨਾਲ ਜਿਹੜਾ ਇੱਧਰ ਸਿੱਧੂ ਪੈਟਰੋਲ ਪੰਪ ਵਾਲਾ ਮੋਰਚਾ ਹੈਗਾ, ਉਸ ਦੇ ਵਿੱਚ ਇਹ ਦੁਕਾਨ ਹੈਗੀ। ਬਹੁਤ ਸਟੈਂਡਰਡ ਦੀ, ਬਹੁਤ ਹੀ ਵਧੀਆ ਬਾਈ ਦੀ ਦੁਕਾਨ ਹੈਗੀ। ਸੋ ਇੱਕ ਵਾਰੀ ਇੱਥੇ ਲਾਜ਼ਮੀ ਤੁਸੀਂ ਪਹੁੰਚੋ ਜੀ, ਦਿਓ ਸੇਵਾ ਦਾ ਮੌਕਾ। ਸੋ ਨਵਾਂ ਸਮਾਨ ਹੈ ਜਿਹੜਾ ਬਾਈ ਕੋਲੇ ਪਹੁੰਚ ਚੁੱਕਿਆ ਹੈਗਾ।
ਹਾਂ, ਸਾਰਾ।
ਕੋਈ ਹੋਰ ਗੱਲਬਾਤ ਬਾਈ?
ਹੋਰ ਬਸ ਜੀ, ਧੰਨਵਾਦ।
ਓਕੇ ਜੀ।
ਹਾਂਜੀ, ਓਕੇ।
ਤੇ ਸੋ ਪਹੁੰਚੋ ਜੀ ਲਾਜ਼ਮੀ ਇੱਥੇ ਦੁਕਾਨ ਤੇ। ਅ, ਬੱਚਿਆਂ ਦੇ ਗਰਮ ਸੂਟ ਜਿਹੜੇ ਨੇ ਅ, ਪਹੁੰਚ ਚੁੱਕੇ ਨੇ, ਸਰਦੀਆਂ ਦਾ ਮੌਸਮ ਹੋ ਗਿਆ ਸਟਾਰਟ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਦਾਂ ਦਾ ਲੱਗਿਆ ਇਹ ਕੱਪੜਾ ਤੇ ਕਿੱਦਾਂ ਦਾ ਲੱਗਿਆ ਬਾਈ ਦਾ ਸੁਭਾਅ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।